ਉਧਰ kamal kaur bhabhi ਕਤਲਕਾਂਡ ਦੇ ਮਾਸਟਰਮਾਈਂਡ Amritpal Mehron ਦੇ ਹੱਕ 'ਚ ਨਜ਼ਰ ਆਏ ਨੇ ਸ੍ਰੀ akal takhat sahib ਦੇ ਹੈੱਡ ਗ੍ਰੰਥੀ। ਸ੍ਰੀ akal takhat sahib ਦੇ head granthi ਮਲਕੀਤ ਸਿੰਘ ਨੇ kamal kaur bhabhi ਦੇ ਕਤਲ ਨੂੰ ਸਹੀ ਦੱਸਿਆ ਹੈ। ਉਹਨਾਂ ਕਿਹਾ ਕਿ ਇਹ ਕੋਈ ਗਲਤ ਨਹੀਂ ਹੋਇਆ, ਇਹ ਪਹਿਲਾਂ ਵੀ ਹੁੰਦਾ ਆਇਆ ਹੈ। ਸ੍ਰੀ ਅਕਾਲ ਦੱਸ ਦਈਏ ਕਿ ਹੈੱਡ ਗ੍ਰੰਥੀ ਨੇ ਮਲਕੀਤ ਸਿੰਘ, ਸ੍ਰੀ akal takhat sahib ਦੇ ਹੈੱਡ ਗ੍ਰੰਥੀ ਨੇ ਜੋ Amritpal Singh Mehron ਦੇ ਹੱਕ ਦੇ ਵਿੱਚ ਆ ਗਏ ਨੇ ਤੇ ਉਹਨਾਂ ਨੇ kamal kaur bhabhi ਦੇ ਕਤਲ ਨੂੰ ਜਾਇਜ਼ ਦੱਸਿਆ ਏ, ਸਹੀ ਦੱਸਿਆ ਏ। ਉਹਨਾਂ ਕਿਹਾ ਕਿ ਇਹ ਪਹਿਲਾਂ ਵੀ ਹੁੰਦਾ ਆਇਆ ਏ ਤੇ ਸਿੱਖ ਕੌਮ ਨੂੰ ਬਦਨਾਮ ਕਰਨ ਵਾਲਿਆਂ ਨਾਲ ਅਜਿਹਾ ਹੀ ਹੋਣਾ ਚਾਹੀਦਾ ਹੈ। kamal kaur ਦੇ ਕਤਲ ਮਾਮਲੇ ਦੇ ਵਿੱਚ Amritpal Mehron ਫਰਾਰ ਹੈ, ਪਰ ਹੁਣ ਉਹਦੇ ਹੱਕ ਦੇ ਵਿੱਚ ਸ਼੍ਰੀ akal takhat sahib ਦੇ ਜਥੇਦਾਰ, ਸ਼੍ਰੀ akal takhat sahib ਦੇ head granthi ਮਲਕੀਤ ਸਿੰਘ ਆਏ ਨੇ। ਸ਼੍ਰੀ akal takhat sahib ਦੇ head granthi ਨੇ ਮਲਕੀਤ ਸਿੰਘ ਜੋ Amritpal Mehron ਦੇ ਹੱਕ ਦੇ ਵਿੱਚ ਆਏ ਨੇ।
ਚਰਤਾ ਭਰੇ ਗੀਤ ਤੇ ਗੰਦਗੀ ਤੋਂ ਦੂਰ ਰਹਿਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਪਦੇਸ਼ ਕੀਤਾ ਕਿ ਮੇਰੇ ਮੋਹਨ, ਇਹ ਸਾਕ ਸਾਕਤ ਨਾਦ ਜਿਹੜੇ ਗੀਤ ਨੇ, ਇਹ ਸਾਡੇ ਸਰਵਣਾਂ ਦੇ ਅੰਦਰ ਨਹੀਂ ਪੈਣੇ ਚਾਹੀਦੇ। ਭਾਵ ਸਾਡੀ ਸਿੱਖ ਨੌਜਵਾਨੀ ਨੂੰ ਨਹੀਂ, ਹਿੰਦੂ ਮੁਸਲਮਾਨ ਤੇ ਸਮੁੱਚੇ ਵਰਗ ਦੇ ਨੌਜਵਾਨਾਂ ਨੂੰ ਇਹ ਗੰਦੇ ਗੀਤ ਨਹੀਂ ਸੁਣਨੇ ਚਾਹੀਦੇ। ਪਰ ਜਿਹੜੇ ਇਹੋ ਜਿਹੇ ਲੋਕ ਕਾਰਜ ਕਰਦੇ ਨੇ, ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਚੇਂਜ ਕਰਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਨੇ, ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ। ਕੋਈ ਗਲਤ ਨਹੀਂ ਹੋਇਆ, ਇਹ ਪਹਿਲਾਂ ਵੀ ਹੁੰਦਾ।